ਪੁਲਿਸ ਕਮਿਸ਼ਨਰ Ludhiana ਦਫ਼ਤਰ ਦੇ ਬਾਹਰ ਬੀਤੇ ਕਈ ਮਹੀਨਿਆਂ ਤੋਂ ਧਰਨੇ ਤੇ ਬੈਠੀ ਬਲਾਤਕਾਰ ਪੀੜਤ ਮਹਿਲਾ ਦੇ ਸਮਰਥਨ ਵਿੱਚ ਪਹੁੰਚੇ ਟਾਂਡਾ ਅਤੇ ਯੂਥ ਅਕਾਲੀ ਦਲ ਦੇ ਸੀਨੀਅਰ ਆਗੂ gurdeep singh gosha ਨੇ ਮਾਮਲੇ ਨੂੰ ਲੈ ਕੇ ਪੁਲਿਸ ਅਤੇ ਸਰਕਾਰ ਤੇ ਪੱਖਪਾਤੀ ਰਵੱਈਆ ਅਪਣਾਉਣ ਦਾ ਦੋਸ਼ ਲਾਇਆ ਹੈ। ਉਹਨਾਂ ਕਿਹਾ ਕਿ ਇੱਥੇ ਜੋ ਵੀ ਬੰਦਾ ਪਹੁੰਚਿਆ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਹੁੰਚਿਆ ਹੈ। ਟਾਂਡਾ ਨੇ ਵੀ ਕਿਹਾ ਕਿ ਬਲਾਤਕਾਰ ਦੀ ਪੀੜਤ ਮਹਿਲਾ ਬੀਤੇ ਕਈ ਮਹੀਨਿਆਂ ਤੋਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਬਾਹਰ ਧਰਨੇ ਤੇ ਬੈਠੀ ਹੈ, ਲੇਕਿਨ ਉਸ ਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਜਿਸ ਨੂੰ ਪਹਿਲਾਂ ਕੇਸ ਦਰਜ ਕਰਾਉਣ ਵਾਸਤੇ ਜਦੋਜਹਿਦ ਕਰਨੀ ਪਈ ਅਤੇ ਹੁਣ ਉਸ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਰਹੀ ਹੈ, ਜੋ ਅਬ ਬੇਹੱਦ ਅਫਸੋਸ ਦੀ ਗੱਲ ਹੈ। ਜਦਕਿ ਇਸ ਦੇ ਉਲਟ ਮਹਿਲਾ ਦਾ ਸਮਰਥਨ ਕਰਨ ਵਾਲੇ ਲੋਕਾਂ ਦੇ ਖਿਲਾਫ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਉਸ ਦੇ ਪਿਤਾ ਤੇ ਭਤੀਜੇ ਉੱਪਰ ਵੀ ਹਮਲੇ ਹੋ ਚੁੱਕੇ ਨੇ, ਜਿਸ ਮਾਮਲੇ ਦੇ ਵਿੱਚ ਬੈਂਸ ਨੂੰ ਮੰਤਰੀ ਅਤੇ ਸਰਕਾਰ ਦੀ ਸ਼ਹਿ ਪ੍ਰਾਪਤ ਹੈ।
ਵਰਗੇ ਬੇਈਮਾਨ, ਨਲਾਇਕ ਇਸ ਕਿਸਮ ਦੇ ਡੀਜੀਪੀ ਹੋਣਗੇ ਜਿਹੜੇ ਕੈਪਟਨ ਅਮਰਿੰਦਰ ਦੀ, ਭਾਰਤ ਭੂਸ਼ਣ ਆਸ਼ੂ ਦੀ ਪੋਲੀਟੀਕਲ ਦਬਾਅ ਦੇ ਨੀਚੇ ਇਸ ਪੀੜਿਤ ਨੂੰ 8 ਮਹੀਨੇ ਸੜਕ ਤੇ ਬਿਠਾਇਆ, ਕੋਈ ਕੇਸ ਰਜਿਸਟਰ ਨਹੀਂ ਕੀਤਾ। ਸਿਮਰਜੀਤ ਸਿੰਘ ਬੈਂਸ ਨੂੰ ਖੁੱਲੀ ਛੁੱਟੀ ਦਿੱਤੀ ਕਿ ਕਿੰਨਾ ਐਵੀਡੈਂਸ ਉਹਨੂੰ ਡਿਸਟਰੋਏ ਕਰ ਲਵੇ, ਕਰਨ ਦਿੱਤਾ ਤੇ ਡਿਸਟਰੋਏ ਹੋਇਆ। ਉਹਦੇ ਬਾਅਦ ਜਦ ਅਦਾਲਤ ਦਾ ਕੁੰਡਾ ਖੜਕਾ ਕੇ ਕੇਸ ਰਜਿਸਟਰ ਹੋਇਆ, ਅੱਜ 2 ਮਹੀਨੇ ਤੋਂ ਉੱਤੇ ਹੋ ਗਏ, ਉਹਦੇ 'ਚ ਕੋਈ ਪ੍ਰੋਗਰੈਸ ਨਹੀਂ ਕੀਤੀ। ਦੋ ਵਾਰ ਦਤਕਾਰ ਪਈ ਹੈ ਇਹਨਾਂ ਨੂੰ ਅਦਾਲਤ ਤੋਂ, ਹਾਈ ਕੋਰਟ ਤੋਂ ਇਹਨਾਂ ਨੂੰ ਝਾੜ ਪਈ ਹੈ 15-15 ਮਿੰਟ, 20-20 ਮਿੰਟ। ਉਹਦੇ ਬਾਅਦ ਪਿਛਲੀ ਤਰੀਕ ਤੇ ਮਾਨਯੋਗ ਹਾਈ ਕੋਰਟ ਨੇ ਕੀਤਾ ਹੈ ਕਿ ਮੈਨੂੰ ਦੱਸਿਆ ਗਿਆ ਹੈ ਕਿ ਕੋਈ ਮੀਨਿੰਗਫੁਲ ਇਨਵੈਸਟੀਗੇਸ਼ਨ ਨਹੀਂ ਹੋ ਰਹੀ ਤੇ ਜੇ ਤੁਹਾਡਾ ਆਈਓ ਇਨਕੰਪੀਟੈਂਟ ਹੈ, you are at liberty to appoint new IO। ਭਾਵ ਹਾਈ ਕੋਰਟ ਨੇ ਆਪਣਾ ਡਿਸਪਲੇਜਰ ਜ਼ਾਹਰ ਕੀਤਾ, ਇਹਨਾਂ ਨੇ ਫੇਰ ਕੱਖ ਨਹੀਂ ਕੀਤਾ। ਹੁਣ ਜਿਹੜੀ ਹਰਕਤ ਕੀਤੀ ਹੈ, ਇਹ ਸਭ ਤੋਂ ਘਿਨਾਉਣੀ ਹਰਕਤ ਹੈ, ਲਾਸਟ ਸਟੇਜ ਹੈ ਇੱਕ ਦਰਿੰਦੇ ਦੀ, ਇੱਕ ਬਾਹੂਬਲੀ ਦੀ, ਇੱਕ ਪਾਪੀ ਦੀ, ਇੱਕ ਕ੍ਰਿਮੀਨਲ ਦੀ, ਇੱਕ ਰੇਪਿਸਟ ਦੀ। ਡਰਾ ਲਿਆ, ਲਵਾ ਲਿਆ, ਇਹਦੇ ਬਾਪ ਦੇ ਪਿੱਛੇ ਕਾਰ ਮਰਵਾ ਕੇ ਐਕਸੀਡੈਂਟ ਕਰਾ ਦਿੱਤਾ, ਇਹਨਾਂ ਦੀ ਭਤੀਜੀ ਦੀ ਵੀ ਲੱਤ ਭੰਨਤੀ ਪਿੱਛੇ ਕਿਸੇ ਨੇ ਸਕੂਟਰ ਮਾਰ ਕੇ। ਇਸ ਹਾਲਾਤ ਪੈਦਾ ਕਰ ਦਿੱਤੇ ਕਿ ਡਰ ਦਾ ਕਿ ਡਰ ਕੇ ਭੱਜ ਜਾਵੇ। ਹੁਣ ਕੀ ਕੀਤਾ ਹੈ? ਇੱਕ FIR ਦੇ ਵਿੱਚ, ਝੂਠੀ FIR ਦੇ ਵਿੱਚ ਪ੍ਰਿੰਕਲ, ਜਿਹੜਾ ਕਿ ਪਰਮਜੀਤ ਦੂਜੀ ਪੀੜਤ ਦੀ ਮਦਦ ਕਰਦਾ ਹੈ, ਉਹਦਾ ਨਾਮ, ਰਣਜੀਤ ਖਹਿਰਾ ਜੀ ਜਿਹੜਾ ਇਹਦੀ ਮਦਦ ਕਰਦੇ ਹੈ ਤੇ ਗਵਾਹ ਹੈ ਇਹਦੇ ਕੇਸ 'ਚ, ਉਹਨਾਂ ਦਾ, ਪ੍ਰਿੰਕਲ ਦੇ ਇੱਕ ਦੋਸਤ ਦਾ ਤੇ ਪ੍ਰਿੰਕਲ ਪਿਤਾ ਜੀ ਦਾ ਨਾਮ ਪਾ ਕੇ ਇਹ ਕਹਿਤਾ ਕਿ ਅਸੀਂ ਅਚਾਨਕ ਜਾਂਦੇ ਸੀ, ਉੱਥੇ ਕੁਰਲੀ ਕਰਤੀ, ਇਹਨਾਂ ਤੇ ਛਿੱਟੇ ਪੈ ਗਏ, ਇਹਨਾਂ ਨੇ ਕਿਰਪਾਨਾਂ ਨਾਲ ਵੱਢਿਆ ਤੇ ਚੇਨੀ ਚੱਕ ਕੇ ਲੈ ਗਏ। ਫੇਰ ਇਹੀ ਨਹੀਂ, ਦੇਖੋ ਅਣਪਛਾਤੇ ਬੰਦੇ ਐ, ਉਹਨਾਂ ਦੇ ਨਾਮ ਕਿੱਥੋਂ ਆ ਜਾਂਦੇ ਆ? ਉਹਨਾਂ ਦੇ ਬਾਪ ਦਾ ਨਾਮ ਕਿੱਥੋਂ ਆ ਜਾਂਦਾ? ਉਹਨਾਂ ਦੇ ਨਿਕਨੇਮ ਕਿੱਥੋਂ ਆ ਜਾਂਦਾ? ਫਿਰ ਗੱਡੀ ਦਾ ਨੰਬਰ ਆਉਂਦਾ, ਫਿਰ ਗੱਡੀ ਦਾ ਮਾਲਕ ਦਾ ਨਾਮ ਆਉਂਦਾ ਹੈ, ਉਹਦਾ ਮਾਲਕ ਪ੍ਰਿੰਕਲ ਹੈ। ਫੇਰ ਨਹੀਂ ਹਟਦੇ। ਫੇਰ ਕੀ ਕਰਦੇ ਆ? 15 ਦਿਨ ਬਾਅਦ ਇੱਕ ਜਿਮਨੀ ਪੈਂਦੀ ਹੈ, ਉਹਦੇ ਚ ਕਹਿੰਦੇ ਜਿਹੜਾ ਕਾਰ ਦਾ ਚਾਲਕ ਸੀ, ਜਿਹੜਾ ਕਾਰ ਤੇ ਬੈਠਾ ਸੀ, ਨਾਮ ਨਹੀਂ ਸੀ ਪਤਾ, ਹੁਣ ਪਤਾ ਲੱਗ ਗਿਆ, ਉਹ ਅਮਰਜੀਤ ਹੈ, ਇਸ ਬੀਬੀ ਦਾ ਲੜਕਾ, ਕੰਪਲੇਨੈਂਟ ਦਾ ਲੜਕਾ। ਪੰਜਾਂ ਤੇ 307 ਲਗਾਤੀ, 307 ਦਾ ਕੇਸ। ਹੁਣ ਕੀ ਕੀਤਾ ਇਸ ਬੇਸ਼ਰਮ ਨੇ, ਢੀਠ ਨੇ, ਦਿਨਕਰ ਗੁਪਤੇ ਦੇ, ਕੈਪਟਨ ਅਮਰਿੰਦਰ ਦੀ ਸ਼ੈਲਟਰ ਦੇਣ ਵਾਲੇ, ਉਸ ਨੇ ਕੀ ਕੀਤਾ? ਇੱਕ FIR ਕਿਉਂਕਿ ਇੱਕ FIR ਨਵੀਂ ਕਰਾ ਕੇ ਉਹਦੇ ਤੇ ਕਾਲਸ ਲਾਤੀ ਨਾਮਾਂ ਤੇ ਥਾਣੇ ਤੇ, ਉਹ ਸਰਕੂਲੇਟ ਕੀਤੀ ਹੈ ਇੱਕ ਮੀਡੀਆ ਨੂੰ। ਇਹ ਕਿਹਾ ਕਿ ਇੱਕ ਹੋਰ ਪਰਚਾ ਹੋ ਗਿਆ ਕਬੂਤਰਬਾਜੀ ਦਾ ਪਰਮਜੀਤ ਕੌਰ ਤੇ, ਪਰਮਜੀਤ ਕੌਰ ਦੇ ਮੁੰਡੇ ਤੇ, ਪ੍ਰਿੰਕਲ ਦੇ ਮਾਂ-ਬਾਪ ਤੇ। ਪਰ ਲਾਹਨਤ ਹੈ, ਇਹ ਪੁਲਿਸ ਦੀ ਜ਼ਮੀਰ ਮਰ ਗਈ, ਇਹ ਪੁਲਿਸ ਜਿਉਂਦੀ ਨਹੀਂ ਹੈ, ਇਹ ਪੁਲਿਸ ਤਨਖਾਹ ਲੁਟੇਰਿਆਂ ਨੂੰ ਮਦਦ ਕਰਨ ਲਈ ਲੈਂਦੀ ਹੈ। ਇਹ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੈ ਇੱਕ ਪੀੜਤ ਦੀ ਮਦਦ ਕਰੇ। ਇਹ ਪੁਲਿਸ ਦੀਆਂ ਵਰਦੀਆਂ ਲਾਹ ਲੈਣੀਆਂ ਚਾਹੀਦੀਆਂ, ਇਹਨਾਂ ਨੂੰ ਕਾਲੇ ਕੱਛੇ ਪਾ ਕੇ ਲੋਕਾਂ ਨੂੰ ਲੁੱਟਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਦਿਨਕਰ ਗੁਪਤਾ ਜੀ ਨੂੰ ਕਹਿਣਾ ਚਾਹੀਦਾ ਹੈ, he is gangster himself. ਇਹ ਕਹਿੰਦੇ ਨੇ 37 ਗੈਂਗਸਟਰ ਅਸੀਂ ਫੜੇ, ਦਿਨਕਰ ਗੁਪਤਾ ਹਿਮਸੈਲਫ ਗੈਂਗਸਟਰ। ਮੈਂ ਇਹਦੇ ਕੋਲ ਜਾ ਕੇ ਕਹਿ ਕੇ ਅਸੀਂ ਮੈਂ ਤੇਰੇ ਖਿਲਾਫ ਬੋਲੂੰਗਾ, ਪਰ ਅੱਜ ਦੱਸਣਾ ਚਾਹੁੰਦਾ ਪੰਜਾਬ ਨੂੰ ਮੁਕਤ ਹੋਣਾ ਚਾਹੀਦਾ ਇਹੋ ਜਿਹੇ ਗੈਂਗਸਟਰ ਪੁਲਿਸ ਤੋਂ। ਤੇ ਮੈਂ ਬੇਨਤੀ ਕਰੂੰਗਾ, ਅੱਜ ਮਿਲੂੰਗਾ ਵੀ ਕਮਿਸ਼ਨਰ ਸਾਹਿਬ ਨੂੰ ਕਿ ਇਹ ਸਾਰੇ ਹਾਲਾਤ ਤੋਂ ਜਾਣੂ ਕਰਾਉਣ। ਮੈਨੂੰ ਪੂਰੀ ਉਮੀਦ ਹੈ ਮੌਜੂਦਾ ਕਮਿਸ਼ਨਰ ਸਾਹਿਬ ਤੋਂ, ਕਿਉਂਕਿ ਇਹਨਾਂ ਦਾ ਮੈਂ ਪੂਰਾ ਲਾਈਫ ਕੈਰੀਅਰ ਦੇਖਿਆ, he is highly professional man. ਅੱਜ ਮੈਂ ਮਿਲੂੰਗਾ ਇਹਨਾਂ ਨੂੰ, ਇਹਨਾਂ ਨੂੰ ਮਿਲ ਕੇ ਹਾਈਲਾਈਟ ਕਰੂੰਗਾ। ਐਂਡ ਮੈਂ ਵੀ ਕਹੂੰਗਾ ਆਸ਼ੂ ਨੂੰ ਕਿ ਭਾਈ ਤੇਰਾ ਟਵਿੱਟਰ ਕਿੱਥੇ ਗਿਆ? ਤੇਰੇ ਮਿੱਤਰ ਪ੍ਰਿੰਕਲ ਤੇ ਝੂਠਾ ਕੇਸ ਰਜਿਸਟਰ ਕਰਾਇਆ ਹੈ, what are you doing now? ਅੱਜ ਕਰਵਲ ਨੂੰ ਕਹੂੰਗਾ, why don't you resign from your party and resign from the ministership? ਇੱਕ ਲੁਧਿਆਣੇ ਦਾ ਮਿਨਿਸਟਰ ਇੰਨਾ ਜ਼ੋਰਾਵਰ ਹੋ ਕੇ ਤੂੰ ਲੁਧਿਆਣੇ ਦੀ ਜਨਤਾ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ? ਤੂੰ ਅੰਨ ਖਾਂਦਾ ਸੀ, ਠੀਕ ਹੈ, ਤੂੰ ਟਰਸਟ ਦੀ ਜਾਇਦਾਦ ਖਾ ਲਈ, ਠੀਕ ਹੈ, ਤੂੰ ਹੁਣ ਇੱਕ ਪੀੜਤ ਦੀ ਮਦਦ ਵੀ ਨਹੀਂ ਕਰੇਗਾ, ਉਹਨੂੰ ਮਾਰਨ 'ਚ ਮਦਦ ਕਰੇਗਾ, ਤੂੰ ਰੇਪਿਸਟ ਦੀ ਮਦਦ ਕਰੇਗਾ, ਤੂੰ ਰੇਪਿਸਟ ਦਾ ਸਾਥੀ ਕਹਾਏਗਾ। ਇਹ ਬਹੁਤ ਵੱਡੇ ਸਵਾਲ ਹੈ, ਇਹਦੇ ਜ਼ਲਜ਼ਲੇ ਐਂਡ ਤੱਕ ਜਾਣਗੇ, ਇਲੈਕਸ਼ਨ ਤੱਕ ਲੈ ਕੇ ਜਾਊਂ। ਹੁਣ ਮੈਂ ਅੱਜ ਤਾਈਂ ਮੈਂ ਕਹਿੰਦਾ ਸੀ ਨਹੀਂ, ਮੇਰੇ 'ਚ ਕੋਈ ਪੋਲੀਟੀਕਲ ਮੋਟਿਵ ਨਹੀਂ ਹੈ। ਅੱਜ ਆ ਭਰਾ ਖੜਾ ਹੈ, ਇਹ ਆਮ ਆਦਮੀ ਪਾਰਟੀ ਤੋਂ ਹੈ। ਕੁਐਸਚਨ is ਕਿ ਇੱਕ ਦੇ ਵਿਕਟਿਮ ਦੇ ਰਾਈਟ ਦੀ ਲੜਾਈ ਹੈ, ਇੱਕ ਸਿਟੀਜ਼ਨ ਦੇ ਰਾਈਟ ਦੀ ਲੜਾਈ ਹੈ। We will fight this ਲੜਾਈ। ਮੇਰੇ ਤੇ ਪਰਚੇ ਰਜਿਸਟਰ ਕਰਾਣੇ ਨੇ, ਥ੍ਰੈਟ ਆਈ ਹੈ, ਉਨਕਾ 100 ਕਰਾ। ਗੈਂਗਸਟਰਸ ਤੋਂ ਮੈਨੂੰ ਮਰਵਾਣਾ ਹੈ, ਉਨਕਾ ਮਰਵਾ। ਮੈਂ ਪੁਲਿਸ ਨੂੰ ਲਿਖ ਕੇ ਦੇ ਚੁੱਕਾ ਹਾਂ, ਇਹਨਾਂ ਦੇ ਗੈਂਗਸਟਰ ਦੀਆਂ ਜੇਬ ਦੇ ਵਿੱਚ ਫੋਟੋਆਂ ਦੇ ਚੁੱਕਾ ਪਿਸਤੌਲਾਂ ਦੀਆਂ। ਉਹਦੇ ਬਾਵਜੂਦ ਪਹਿਲੇ ਕਮਿਸ਼ਨਰ ਸਾਹਿਬ ਨੇ ਰਿਪੋਰਟ ਭੇਜੀ ਹੈ ਕਿ ਢਾਂਡੇ ਨੂੰ ਕੋਈ ਸਿਕਿਉਰਿਟੀ ਥ੍ਰੈਟ ਨਹੀਂ ਹੈ। ਸਿਕਿਉਰਿਟੀ ਥ੍ਰੈਟ ਪਤਾ ਕਿਹਨੂੰ ਹੈ? ਮੰਡ ਨੂੰ ਹੈ, ਜਿਹੜਾ ਆਪਣੇ ਪੱਗ ਦੇ ਲੜ ਨਾਲ ਕਾਲਸ ਲਾਹੁੰਦਾ ਹੈ। ਉਹਨੂੰ 6 ਸਿਪਾਹੀ ਸਿਕਿਉਰਿਟੀ ਦੇ, ਤਿੰਨ ਤਿੰਨ ਦੀ ਗਾਰਡ, ਉਹਨੂੰ ਜਿਪਸੀ, ਉਹ ਮਾਮਾ ਲੱਗਦਾ ਸਰਕਾਰ ਦਾ? What are you doing? ਤੁਸੀਂ ਆਪਣੀ ਜ਼ਿੰਮੇਵਾਰੀ ਭੁੱਲੀ ਬੈਠੇ ਹੋ। ਕਿਹੜੇ ਕਿਹੜਿਆਂ ਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੈ, ਮੈਨੂੰ ਨਹੀਂ ਪਤਾ। ਕਿਹੜੇ ਕਿਹੜੇ ਬੰਦੇ ਨੂੰ ਸਿਕਿਉਰਿਟੀ, ਮੇਰੇ ਸਾਰੀ ਲਿਸਟ ਮੇਰੇ ਕੋਲ ਅਵੇਲੇਬਲ ਹੈ। ਮੈਂ ਸਵਾਲ ਪੁੱਛੂੰਗਾ, ਕਿਸ ਗੱਲ ਦੀ ਸਿਕਿਉਰਿਟੀ ਦਿੱਤੀ ਹੈ? ਬੀਜੇਪੀ ਤੇ ਵੀ ਰਹਿਮ ਹੈ ਇਹਨਾਂ ਦਾ, ਬੀਜੇਪੀ ਦੇ ਬੰਦਿਆਂ ਨੂੰ ਵੀ ਸਿਕਿਉਰਿਟੀ ਦਿੱਤੀ ਹੈ। ਕਿਸੇ ਇੱਕ ਅਕਾਲੀ ਬੰਦੇ ਨੂੰ ਇਹਨਾਂ ਨੇ ਸਿਕਿਉਰਿਟੀ ਨਹੀਂ ਦਿੱਤੀ। ਕਿ ਉਹ ਥ੍ਰੈਟ ਖਤਮ ਹੋ ਗਈ ਕਿਉਂਕਿ ਵੀ are from Akali Dal? ਤੁਸੀਂ ਵਰਦੀ ਦੇ ਉੱਤੇ ਤੁਹਾਡੀ ਮੋਹਰ ਲੱਗ ਜਾਂਦੀ ਹੈ ਜਿਹੜੀ ਸਰਕਾਰ ਆਂਦੀ ਹੈ। ਤੁਹਾਡੀ ਅੰਦਰ ਆਤਮਾ ਹੈ ਨਹੀਂ, ਤੁਹਾਡੀ ਕੌਨਸ਼ੀਅਸ ਹੈ ਨਹੀਂ, ਤੁਹਾਡੀ ਜ਼ਮੀਰ ਹੈ ਨਹੀਂ। ਤੁਸੀਂ ਕਿਸੇ ਨੂੰ ਪ੍ਰੋਟੈਕਟ ਨਹੀਂ ਕਰ ਸਕਦੇ। ਕਿਸ ਕਿਸਮ ਦਾ ਤੁਸੀਂ ਰਾਜ ਪੈਦਾ ਕੀਤਾ ਹੋਇਆ? ਤੁਸੀਂ ਜਰਨਲਿਸਟ ਤੇ ਝੂਠੇ ਚੱਕਲੇ ਚਲਾਉਂਦੇ ਕੇਸ ਰਜਿਸਟਰ ਕਰਾਉਂਦੇ ਹੋ। ਉਹ SHO ਸ਼ਰੇਆਮ ਤੁਰੀ ਫਿਰਦੀ ਹੈ, ਝੂਠੇ ਪਰਚੇ ਕਰਾ ਕੇ ਮਹੀਨੇ ਇਕੱਠੇ ਕਰਦੇ ਹੋ। ਤੁਸੀਂ ਕਾਲੇ ਕੱਛੇ ਵਾਲੇ ਪਾਲੇ ਹੋਏ ਇਹ।
ਬੜੀ ਦੁੱਖ ਦੀ ਗੱਲ ਹੈ। I am pained. ਆਹ ਤਾਂ ਸਿਰਾ ਹੀ ਹੈ ਹੁਣ, ਇਸ ਤੋਂ ਉੱਤੇ ਤਾਂ ਹੁਣ ਇੱਕ ਕੰਮ ਰਹਿ ਗਿਆ, ਇਹਨੂੰ ਲਤਾੜ ਕੇ ਟਰੱਕ ਨੀਚੇ ਮਰਵਾ ਦੇਵੇ ਜਾਂ ਗੋਲੀ ਮਾਰ ਕੇ ਮਰਵਾ ਦੇ ਜਾਂ ਸਾਨੂੰ ਵੀ ਮਰਵਾ ਦੇਵੇ। ਇਸ ਤੋਂ ਉੱਤੇ ਕੋਈ ਹੋਰ ਅਗਰੈਸ਼ਨ, ਅਟੈਕ ਸਿਮਰਜੀਤ ਸਿੰਘ ਬੈਂਸ ਕੋਲ ਬਚਿਆ ਨਹੀਂ ਜਿਹੜਾ ਇਸ ਸਰਕਾਰ ਦੀ ਪ੍ਰੋਟੈਕਸ਼ਨ ਚ ਉਹਨੇ ਕੀਤਾ। ਮੈਨੂੰ ਬਹੁਤ ਦੁੱਖ ਆਉਂਦਾ ਇਸ ਗੱਲ ਤੇ, ਤੇ ਮੈਂ ਡੀਜੀਪੀ ਦਿਨਕਰ ਗੁਪਤਾ ਨੂੰ ਫੇਰ ਕਹੂੰਗਾ, ਬਹੁਤ ਲਾਹਨਤ ਹੈ ਤੇਰੇ ਤੇ, ਤੂੰ ਇਸ ਸੀਟ ਤੇ ਬੈਠਣ ਦੇ ਲਾਇਕ ਨਹੀਂ। Everyone has his own way of working. I have an inkling that Bains will be arrested soon. I have an inkling because ਇਹ ਇਨਸੀਡੈਂਟ ਨੇ ਪੁਲਿਸ ਤੇ ਬਹੁਤ ਵੱਡਾ ਕੁਐਸਚਨ ਮਾਰਕ ਖੜਾ ਕੀਤਾ ਹੈ। ਇਸ ਤੋਂ ਪੁਲਿਸ ਭੱਜ ਨਹੀਂ ਸਕੂਗੀ। I believe it and I believe that commissioner will apprise the DGP enough is enough. I believe it. Let's see, let's see. I have a belief still. My 100% belief is not lost, though they have done everything that I should not believe in them. But still we have a belief in a system. Still I have a belief in constitution. Still I have belief in High Court. 15th this case is coming up. I will hope there will be fireworks on that day.
ਜੇ ਸਮਝਦਾ ਗੁਰਵਿੰਦਰ ਸਿੰਘ ਪ੍ਰਿੰਕਲ ਜਿਹੜਾ ਕਾਂਗਰਸ ਤੋਂ ਹੈ, ਰਣਜੀਤ ਸਿੰਘ ਖਹਿਰਾ ਜਿਹੜਾ ਆਮ ਆਦਮੀ ਪਾਰਟੀ ਤੋਂ ਹੈ, ਉਹ ਸਮਝਦਾ ਕਿ ਕਮਜ਼ੋਰ ਕੜੀ ਨੂੰ ਹੱਥ ਪਾ ਕੇ ਤੇ ਸਾਨੂੰ ਡਰਾ ਲੂਗਾ ਤੇ ਉਹਦਾ ਭੁਲੇਖਾ ਆ। ਅਸੀਂ ਚਾਹੇ ਇਹ ਆਮ ਆਦਮੀ ਪਾਰਟੀ ਨਾਲ ਬਿਲੋਂਗ ਕਰਦੇ ਆ, ਚਾਹੇ ਕਾਂਗਰਸ ਨਾਲ ਬਿਲੋਂਗ ਕਰਦੇ, ਚਾਹੇ ਉਹਨਾਂ ਦੀ ਪਾਰਟੀ ਖੜੇ ਚਾਹੇ ਨਾ ਖੜੇ, ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਸੱਚ ਦੇ ਉੱਤੇ ਪਹਿਰਾ ਦਿੱਤਾ ਆ। ਮੈਂ ਖੁਦ ਇਸ ਚੀਜ਼ ਦਾ ਸ਼ਿਕਾਰ ਹੋਇਆ, ਇਹਨਾਂ ਨੇ ਮੇਰੇ ਤੇ ਹਮਲਾ ਕੀਤਾ, ਕਰਮਵੀਰ ਕੰਗ ਨੇ ਮੈਨੂੰ ਧਮਕੀ ਦਿੱਤੀ। ਉਸ ਤੋਂ ਬਾਅਦ ਜਿਹੜਾ ਮੇਰੇ ਤੇ ਹਮਲਾ ਕੀਤਾ, ਇਹ ਸੋਚਦੇ ਕਿ ਇਹ ਡਰ ਗਏ ਤੇ ਉਹਦੇ ਤੇ ਭੁਲੇਖਾ ਉਹਨੂੰ ਹੋਊਗਾ ਬੈਂਸ ਨੂੰ, ਬਲਤਕਾਰੀ ਬੈਂਸ ਨੂੰ। ਅਸੀਂ ਇਸ ਬੀਬੀ ਦੇ ਨਾਲ ਪਹਿਲੇ ਦਿਨ ਤੋਂ ਖੜੇ ਆ, ਜਦ ਤੱਕ, ਕਿਉਂਕਿ ਪਰਚਾ ਦਰਜ ਹੋ ਚੁੱਕਾ, ਜਦ ਤੱਕ ਇਹਨੂੰ ਸਲਾਖਾਂ ਦੇ ਪਿੱਛੇ ਨਹੀਂ ਸਿੱਟਿਆ ਜਾਂਦਾ ਤਦ ਤੱਕ ਅਸੀਂ ਇਹ ਲੜਾਈ ਜਿਹੜੀ ਜਾਰੀ ਰੱਖਾਂਗੇ। ਤੇ ਨਾਲ ਜਿਹੜੀਆਂ ਧਮਕੀਆਂ ਮੈਨੂੰ ਦਿੰਦਾ, ਜਿਹੜਾ ਇਹਨੇ ਮੈਨੂੰ ਕਰਕੇ ਵੀ ਦਿਖਾਇਆ ਮੇਰੇ ਤੇ ਹਮਲਾ, ਮੈਂ ਇਹਨੂੰ ਕਹਿਣਾ ਚਾਹੁੰਦਾ ਤੇ ਨਾਲ ਨਾਲ ਇਹਨੂੰ ਚੇਤਾਵਨੀ ਦਿੰਦਾ ਕਿ ਤੈਨੂੰ ਜੇਲ੍ਹ ਦੇ ਅੰਦਰ, ਮੈਂ ਤੈਨੂੰ ਇੱਕ ਗੱਲ ਕਹੀ ਸੀ ਕਿ ਤੇਰੇ ਤੇ ਪਰਚਾ ਦਰਜ ਹੋਗਾ, ਤੈਨੂੰ ਜੇਲ੍ਹ ਦੇ ਅੰਦਰ ਸਿੱਟਾਂਗੇ, ਤੇ ਨਾਲ ਤੈਨੂੰ ਇਹ ਵੀ ਇੱਕ ਗੱਲ ਕਹੀ ਸੀ ਤੇਰੇ ਕੱਪੜੇ ਲੋਕਾਂ ਦੇ ਵਿੱਚ ਲਾਵਾਂਗੇ। ਤੇ ਅੱਜ ਜਿਹੜੀ ਤੇਰੀ ਸਿੰਪਥੀ ਹੈ ਸਮੁੱਚੀ ਦੁਨੀਆ ਦੇ ਵਿੱਚ ਖਤਮ ਹੋ ਚੁੱਕੀ ਹੈ। ਅੱਜ ਸੋਸ਼ਲ ਮੀਡੀਆ ਦੇ ਜ਼ਰੀਏ ਤੇ ਜਿਹੜਾ ਤੂੰ ਉੱਤੇ ਆਇਆ ਸੀ, ਅੱਜ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਜਿਹੜੀਆਂ ਤੈਨੂੰ ਗਾਲਾਂ ਪੈਂਦੀਆਂ, ਉਹ ਤੇਰਾ ਜੋ ਕੀਤਾ ਬੀਜਿਆ ਉਹ ਅੱਗੇ ਆ ਰਿਹਾ। ਤੇ ਦੂਜੀ ਗੱਲ ਇੱਕ ਬੇਨਤੀ ਕਰਨਾ ਚਾਹੁੰਦਾ ਮੈਂ ਪ੍ਰੈਸ ਨੂੰ, ਪ੍ਰੈਸ ਦਾ ਇੱਕ ਬੜਾ ਵੱਡਾ ਇੱਕ ਰੋਲ ਹੈ। ਤੁਸੀਂ ਪਿੱਛੇ ਦੇਖਿਆ ਹੋਣਾ ਜਦੋਂ ਬਿਜਲੀ ਦੇ ਇਹ ਚੀਫ ਇੰਜੀਨੀਅਰ ਨੂੰ ਮਿਲਣ ਗਿਆ ਚੀਫ ਨੂੰ, ਤੇ ਉੱਥੇ ਕਿੱਦਾਂ ਪ੍ਰੈਸ ਨਾਲ ਬਦਸਲੂਕੀ ਕੀਤੀ। ਮੈਂ ਇਸ ਗੱਲ ਦੀ ਨਿੰਦਾ ਕਰਦਾ ਤੇ ਨਾਲ ਨਾਲ ਤੁਹਾਨੂੰ ਬੇਨਤੀ ਕਰਦਾ, ਇਹੋ ਜਿਹੇ ਲੋਕ ਜਿਹੜੇ ਤੁਹਾਡੇ ਜਰੀਏ ਪੌੜੀਆਂ ਚੜ੍ਹ ਕੇ ਉੱਤੇ ਚੜ੍ਹਦੇ ਆ, ਇਹਨਾਂ ਨੂੰ ਥੱਲੇ ਵੀ ਤੁਸੀਂ ਲਾਣਾ। ਇਹ ਜਿਹੜਾ ਕ੍ਰਿਮੀਨਲ ਮਾਈਂਡਡ ਹੈ, ਜਿਹੜਾ ਇੱਕ ਗੱਲ ਮੈਂ ਹੋਰ ਕਹਿਣਾ, ਇੱਕ
Ludhiana ਤੋਂ ਅਭਿਸ਼ੇਕ ਜਲੋਟਾ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.